ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ 6 ਜੂਨ ਹਿੰਦ ਹਕੂਮਤ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਉਸ ਹਮਲੇ ਦੀ ਜਿਹੜੀ 40ਵੀਂ ਵਰ੍ਹੇਗੰਢ, ਉਹਨਾਂ ਸ਼ਹਾਦਤਾਂ ਨੂੰ ਸਜਦਾ ਕਰਨ ਲਈ ਸਿੱਖ ਕੌਮ ਵੈਸੇ ਤਾਂ ਹਰ ਸਾਲ ਹੀ ਪਹੁੰਚਦੀ ਆ, ਪਰ ਐਤਕੀ 40ਵਾਂ ਜਿਹੜਾ ਸ਼ਹੀਦੀ ਸਮਾਗਮ ਹੈ, ਉਹਨੂੰ ਆਪਾਂ ਮਨਾ ਕੇ ਹਟੇ ਹਾਂ ਤੇ ਦਰਬਾਰ ਸਾਹਿਬ ਚੋਂ ਬਾਹਰ ਆ ਰਹੇ ਹਾਂ। ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਜਿਹੜੀ ਹੈ, ਉਹਨਾਂ ਨੇ ਇੱਕ ਪ੍ਰਦਰਸ਼ਨੀ ਲਾਈ ਹੈ, ਜਿਹੜੀ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਦਿਖਾਊਗਾ, ਭਾਰਤੀ ਕਹਿਰ ਦੇ 40 ਸਾਲ, 1984 ਤੋਂ 1924 ਤੱਕ। ਉਹਨਾਂ ਨੇ ਲਿਖਿਆ ਹੈ, ਗੁਰੂ ਰਾਮਦਾਸ ਸਰਾਂ ਦੇ ਅੰਦਰ ਕਮਰਿਆਂ ਵਿੱਚ ਯਾਤਰੂ ਫਸੇ ਹੋਏ ਸਨ। ਇਹਨਾਂ ਬੰਦ ਕਮਰਿਆਂ ਵਿੱਚ ਫੌਜ ਨੇ ਝਰਨਿਆਂ ਰਾਹੀਂ ਗ੍ਰਨੇਡ ਸੁੱਟ ਕੇ ਕਤਲੇਆਮ ਸ਼ੁਰੂ ਕੀਤਾ। ਯਾਤਰੂਆਂ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ। ਬੇਸਮੈਂਟ ਵਿੱਚੋਂ ਕਰੀਬ 300-400 ਦੇ ਕਰੀਬ ਸਿੱਖਾਂ ਨੂੰ ਕੱਢ ਕੇ ਇੱਕ ਦੂਜੇ ਦੇ ਬਿਲਕੁਲ ਨੇੜੇ ਖੜ੍ਹਾ ਕਰਕੇ ਅੱਠ ਗ੍ਰਨੇਡਾਂ ਨਾਲ ਉਡਾ ਦਿੱਤਾ। ਸੋ ਆਪਾਂ ਅੱਗੇ ਅੱਗੇ ਜਿਹੜਾ ਤੁਹਾਨੂੰ ਦਿਖਾਵਾਂਗੇ, ਇਹ ਪ੍ਰਦਰਸ਼ਨੀ ਜਿਹੜੀ ਆ, ਬਹੁਤ ਲੰਮੀ ਆ। ਮੈਂ ਸਮਝਦਾ ਕਿ ਇਹ ਬਹੁਤ ਵੱਡਾ ਆਪਣੇ ਆਪ 'ਚ ਉਪਰਾਲਾ ਆ ਕਿ ਘੱਟੋ ਘੱਟ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗੇ ਕਿ ਇੱਥੇ ਜਿਵੇਂ ਸਾਰਾ ਕੁਛ ਇਹਨਾਂ ਨੇ ਲਿਖਿਆ। ਅੱਗੇ ਤੁਹਾਨੂੰ ਦੱਸ ਦਾਂਗਾ, ਭਾਈ ਅਮਰੀਕ ਸਿੰਘ ਸਿੱਖ ਇਤਿਹਾਸ ਵਿੱਚ ਖਾਸ ਕਰਕੇ 1980 ਦੇ ਦਹਾਕੇ ਵਿੱਚ ਭਿੰਡਰਾਂ ਵਾਲਿਆਂ ਦੇ ਪਰਿਵਾਰ ਵਿੱਚ ਦਲੇਰੀ ਅਤੇ ਦ੍ਰਿੜਤਾ ਦੇ ਪ੍ਰਤੀਕ ਵਜੋਂ ਖੜ੍ਹੇ ਹਨ। ਭਾਈ ਸਾਹਿਬ ਦਾ ਜਨਮ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਰਿਵਾਰ ਵਿੱਚ ਹੋਇਆ। ਉਹਨਾਂ ਦੀ ਜੀਵਨ ਯਾਤਰਾ ਸਿਆਸੀ ਉਥਲ-ਪੁਥਲ ਦੇ ਦੌਰਾਨ ਸਿੱਖ ਅਧਿਕਾਰਾਂ ਅਤੇ ਖੁਦਮੁਖਤਿਆਰੀ ਲਈ ਸੰਘਰਸ਼ ਦਰਸਾਉਂਦੀ ਹੈ। ਬੁੱਧੀ ਅਤੇ ਵਿੱਦਿਆ ਦੇ ਮਾਲਕ ਭਾਈ ਅਮਰੀਕ ਸਿੰਘ ਭਾਰਤ ਵਿੱਚ ਸਿੱਖਾਂ ਦੇ ਭਾਈਚਾਰੇ ਵਿੱਚ ਵੱਧ ਰਹੇ ਅੰਤਰੋਧ ਦੇ ਦੌਰੇ ਦੌਰਾਨ ਸਿੱਖ ਅਧਿਕਾਰਾਂ ਲਈ ਇੱਕ ਪ੍ਰਮੁੱਖ ਆਵਾਜ਼ ਵਜੋਂ ਉੱਭਰੇ ਸਨ। ਭਾਈ ਅਮਰੀਕ ਸਿੰਘ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਇਹਦੇ ਉੱਤੇ ਬੜੇ ਮੋਟੇ ਅੱਖਰਾਂ 'ਚ ਲਿਖਿਆ, ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ। ਤੁਸੀਂ ਇਹ ਗੱਲ ਸਮਝ ਸਕਦੇ ਹੋ ਕਿ ਨਾ ਤਾਂ ਇਹ ਭੁੱਲਣ ਯੋਗ ਹੈ ਤੇ ਨਾ ਹੀ ਇਹ ਬਖਸ਼ਣ ਯੋਗ ਹੈ। ਮੈਂ ਆਪਣੀ ਗੱਡੀ ਦੇ ਉੱਤੇ ਇੱਕ ਲਫ਼ਜ਼ ਜਿਹੜੇ ਮੇਰੇ ਆਪਣੇ ਲਿਖੇ ਹੋਏ ਸੀ, ਉਹ ਮੈਂ ਇਹਨਾਂ ਦੇ ਨਾਲ ਬਿਲਕੁਲ ਮਿਲਦੇ ਜੁਲਦੇ ਸੀ ਕਿ ਜੇ ਬੰਦੇ 'ਚ ਅਣਖ ਨਾ ਮਰੇ ਤੇ ਦੁਸ਼ਮਣੀ ਜਿਹੜੀ ਆ ਉਹ ਕਦੀ ਪੁਰਾਣੀ ਨਹੀਂ ਹੁੰਦੀ। ਇਸ ਕਰਕੇ ਲਿਖਿਆ ਕਿ ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ, ਕਿ ਜਿੰਨਾ ਚਿਰ ਅਸੀਂ ਜਿਉਂਦੇ ਰਹਾਂਗੇ, ਜਿੰਨਾ ਚਿਰ ਧਰਤੀ ਤੇ ਆਕਾਸ਼ ਰਹਿਣਗੇ, ਓਨਾ ਚਿਰ ਸਾਡੇ ਜ਼ਖਮ ਅੱਲੇ ਰਹਿਣਗੇ ਤੇ ਅਸੀਂ ਇਹਨਾਂ ਦੁਸ਼ਮਣਾਂ ਨੂੰ ਸਦਾ ਯਾਦ ਰੱਖਾਂਗੇ ਤੇ ਬਣਦਾ ਹੋਇਆ ਇਹਨਾਂ ਦਾ ਜਿਹੜਾ ਮਾਣ ਆ, ਸਨਮਾਨ ਆ, ਜਿਵੇਂ ਸਿੱਖ ਕੌਮ ਆਪਣੀਆਂ ਰਵਾਇਤਾਂ ਮੁਤਾਬਕ ਕਰਦੀ, ਉਹ ਵੀ ਕੀਤਾ ਜਾਊਗਾ। ਸੋ ਮੈਂ ਤੁਹਾਨੂੰ ਇਹ ਜਿਹੜਾ ਸਮਾਂ ਸੀਗਾ 4:45 ਵਜੇ ਦੇ ਕਰੀਬ, ਜਦੋਂ ਇਹਨਾਂ ਨੇ ਕਹਿਰੀ ਹੱਲਾ ਕਰਕੇ ਵੱਡੀਆਂ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਅੱਗੇ ਆਪਾਂ ਚੱਲਦੇ ਹਾਂ ਕਿ ਤੁਸੀਂ ਇਹ ਦੇਖੋ ਕਿ ਮਰਨ ਵਾਲਿਆਂ ਦੀ ਗਿਣਤੀ ਦਾ ਕਦੇ ਪਤਾ ਨਹੀਂ ਲੱਗ ਸਕੇਗਾ। ਫੌਜ ਨੇ ਰੈੱਡ ਕਰਾਸ ਨੂੰ ਕੰਪਲੈਕਸ ਵਿੱਚ ਦਾਖਲ ਹੋਣ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਲਾਸ਼ਾਂ ਦੀ ਪਛਾਣ ਦਾ ਦਾਅਵਾ ਕਰਨ ਤੋਂ ਪਹਿਲਾਂ ਹੀ ਮ੍ਰਿਤਕਾਂ ਦਾ ਸੰਸਕਾਰ ਕਰ ਦਿੱਤਾ। ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਭਾਰਤੀ ਹਕੂਮਤ ਨੇ ਜਿਹੜਾ ਇਹ ਹਮਲਾ ਕੀਤਾ ਆ, ਇਹ ਸਿੱਖਾਂ ਦੀ ਆਇਡੈਂਟੀਟੀ ਉੱਤੇ ਹਮਲਾ ਹੋਇਆ, ਇਹ ਸਿੱਖਾਂ ਦੇ ਸਿਧਾਂਤ ਦੇ ਉੱਤੇ ਹਮਲਾ ਹੋਇਆ ਸੀਗਾ। ਇਹ ਐਵੇਂ ਨਹੀਂ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਇੱਥੇ ਆਪਣੇ ਸਿੱਖ ਸਾਥੀਆਂ ਸਮੇਤ ਸੀ ਤਾਂ ਹਮਲਾ ਹੋਇਆ। ਨਹੀਂ, ਇਸ ਕਰਕੇ ਨਹੀਂ ਹਮਲਾ ਹੋਇਆ। ਹਮਲਾ ਬੜੀ ਵਿਉਂਤਬੰਦੀ ਨਾਲ ਹੋਇਆ ਆ। ਅਕਾਲ ਤਖਤ ਸਾਹਿਬ ਜਿਹੜਾ ਆ, ਉਹ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੋਵਰਨਟੀ ਆ, ਲਿਬਰਟੀ ਆ, ਸਾਡੀ ਆਜ਼ਾਦੀ ਦਾ ਪ੍ਰਤੀਕ ਆ। ਇੱਥੋਂ ਅਸੀਂ ਰਾਜਸੀ ਅਤੇ ਰੂਹਾਨੀ ਜਿਹੜੀ ਤਾਕਤ ਆ, ਸਿੱਖ ਇੱਥੋਂ ਹਾਸਲ ਕਰਦੇ ਨੇ। ਸੋ ਮੈਂ ਤੁਹਾਨੂੰ ਇਹ ਦੱਸਦਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਆਪਣੇ ਸਾਥੀਆਂ ਸਮੇਤ, ਇੱਥੇ ਲਿਖਿਆ, ਲਾਲਚ ਤੋਹਫੇ ਕਈ ਨਜ਼ਰਾਨੇ ਮੁੜ ਗਏ ਮੇਰੀ ਸਰਦਲ ਤੋਂ, ਖੱਦਰ ਦੀ ਇੱਕ ਦਰੀ ਪਾਤਸ਼ਾਹ ਮੈਨੂੰ ਚੰਗੀ ਲੱਗੇ ਮਖਮਲ ਤੋਂ। ਜਿੰਨੇ ਤਖਤ ਹਿਲਾਇਆ ਦਿੱਲੀ ਦਾ, ਜਿੰਨੇ ਤਖਤ ਹਿਲਾਇਆ ਦਿੱਲੀ ਦਾ, ਮੈਂ ਉਹ ਇਲਾਹੀ ਰਾਹ ਹਾਂ। ਦੁਨੀਆ ਦੇ ਇਸ ਚਿੱਕੜ ਵਿੱਚ ਮੈਂ ਜਰਨੈਲ ਸਿੰਘ ਬੇਦਾਗ ਹਾਂ। ਸੋ ਜਿਹੜੇ ਲੋਕ ਇਹ ਗੱਲ ਵੀ ਕਹਿ ਦਿੰਦੇ ਨੇ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿਉਂਦੇ ਨੇ, ਨਹੀਂ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸ਼ਹਾਦਤ ਦਾ ਜਾਮ ਪੀ ਕੇ ਸਾਡੀ ਕੌਮ ਨੂੰ ਦੱਸ ਗਏ ਕਿ ਜਿਹੜਾ ਸਿੱਖ ਆ, ਜਿਹੜਾ ਖਾਲਸਾ ਆ, ਉਹ ਬਚਨ ਦਾ ਪਰਪੱਕ ਆ, ਜੋ ਜਿਹਨੂੰ ਕਹਿੰਦੇ ਨੇ ਕਹਿਣੀ ਤੇ ਕਰਨੀ ਦੇ ਪੂਰੇ ਸੂਰੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜੋ ਕਿਹਾ ਉਹ ਉਹਨਾਂ ਨੇ ਕੀਤਾ। ਸੋ ਆਹ ਤੁਸੀਂ ਦੇਖ ਰਹੇ ਹੋ, ਇਹ ਬਰਾਂਡੇ ਦੇ ਵਿੱਚ ਜਿਹੜੀਆਂ ਦੇਹਾਂ ਪਈਆਂ ਹੋਈਆਂ ਨੇ ਸਾਡੇ ਬੱਚੀ ਬੱਚਿਆਂ ਦੀਆਂ, ਸਾਡੀਆਂ ਭੈਣਾਂ ਦੀਆਂ, ਸਾਡੇ ਬਜ਼ੁਰਗਾਂ ਦੀਆਂ। ਤੇ ਆਹ ਵੇਖੋ ਤੁਸੀਂ ਕਿਵੇਂ ਬਾਰੀਆਂ ਦੇ ਵਿੱਚੋਂ ਇਹ ਜਿਹੜਾ ਇੱਥੇ ਸਾਹ ਗੁੰਮ ਹੋ ਰਿਹਾ ਹੈ। ਸਿਆਸਤ ਨੂੰ ਪੁੱਛੀਂ ਜਾ ਕੇ ਖੂਨ ਦਾ ਮੁੱਲ ਕੀ ਹੁੰਦਾ, ਮੋਇਆਂ ਨੂੰ ਪੁੱਛੀਂ ਜਾ ਕੇ ਜਿਉਣ ਦਾ ਮੁੱਲ ਕੀ ਹੁੰਦਾ। ਧੁਖ ਗਏ ਸੀ ਫੁੱਲ ਘਰਾਂ ਦੇ, ਅੱਗ ਲੱਗੀ ਰੁੱਤਾਂ ਨੂੰ, ਮਾਵਾਂ ਦੇ ਸਿਵੇ ਉਡੀਕਣ ਗੁੰਮ ਹੋ ਗਏ ਪੁੱਤਾਂ ਨੂੰ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਭਾਰਤੀ ਕਹਿਰ ਦੇ ਜਿਹੜੇ ਕਿ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਲੋਕ ਆਪਣਿਆਂ ਨੂੰ ਲੱਭਦੇ ਹੋਏ, ਲੋਕ ਖੜ੍ਹ ਕੇ ਆਪਣਿਆਂ ਦੀ ਪਹਿਚਾਣ ਕਰਦੇ ਰਹੇ, ਪਰ ਬੇਪਹਿਚਾਣ ਹੋਏ ਸਾਡੇ ਸਰੀਰ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਬੱਚੇ ਜਿਹੜੇ ਬੇਪਛਾਣ ਕਰ ਦਿੱਤੇ ਗਏ।
ਮੈਂ ਤੁਹਾਨੂੰ ਹੋਰ ਕੈਮਰਾਮੈਨ ਨੂੰ ਕਹਾਂਗਾ ਕਿ ਕੈਮਰਾ ਜਿਹੜਾ ਹੈ ਉਹ ਇੱਧਰ ਕਰੇ। ਜੇ ਅਣਖ ਹੈ ਤਾਂ ਜ਼ਾਲਮਾਂ ਨੂੰ ਚਾਹਟਾ ਛਕਾਉਣ ਵਾਸਤੇ ਕਿਸੇ ਪ੍ਰਕਾਰ ਦੀ ਢਿੱਲ ਨਹੀਂ ਕਰਨੀ ਚਾਹੀਦੀ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਹੈ ਤੇ ਨਿਰਦੋਸ਼ ਸਿੰਘਾਂ ਦਾ ਖੂਨ ਪੀਂਦਾ ਹੈ ਤੇ ਧੀਆਂ ਭੈਣਾਂ ਦੀ ਇੱਜ਼ਤ ਲੁੱਟਦਾ ਹੈ, ਉਹਨੂੰ ਕਦੇ ਮੁਆਫ ਨਹੀਂ ਕਰਨਾ। ਤੇ ਜੇ ਕੋਈ ਗਰੀਬ ਬੰਦਾ ਗਾਲ ਵੀ ਕੱਢ ਜਾਂਦਾ, ਉਹਦਾ ਗੁੱਸਾ ਨਹੀਂ ਕਰਨਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਪਣੀ ਕੌਮ ਨੂੰ ਸੰਬੋਧਨ ਹੋ ਕੇ ਇਹ ਬਚਨ ਕਰਦੇ। ਆ ਜਾਓ, ਮੈਂ ਅੱਗੇ ਤੁਹਾਨੂੰ ਹੋਰ ਇਹ ਜਿਹੜੀ ਪ੍ਰਦਰਸ਼ਨੀ ਲਾਈ ਗਈ ਆ, ਇਹਨਾਂ ਸਿੰਘਾਂ ਵੱਲੋਂ ਲਾਈ ਗਈ ਆ, ਮੈਂ ਕਹਾਂਗਾ ਕਿ ਇਹਨਾਂ ਦਾ ਚਿਹਰਾ ਜਿਹੜਾ ਹੈ ਉਹ ਇਹਦੇ ਵਿੱਚ ਜ਼ਰੂਰ ਇਸ ਵੀਡੀਓ ਦੇ ਵਿੱਚ ਵਿਖਾਇਆ ਜਾਏ। ਭਾਰਤੀ ਫੌਜ ਜਿਹੜੀ ਆ, ਇਸ ਗਨ ਨੂੰ, ਕਿਉਂਕਿ ਅਸੀਂ ਹਥਿਆਰਬੰਦ ਸੰਘਰਸ਼ 'ਚ ਰਹੇ ਹਾਂ, ਇਹ ਜਿਹੜੀ ਆ MMG gun ਆ ਜਿਹੜੀ ਇੱਥੇ ਫਿੱਟ ਕੀਤੀ ਹੋਈ ਆ, ਤੇ ਇੱਥੇ MMG ਤੇ HMG ਦੋਨੋਂ ਗੰਨਾਂ ਦਾ ਜਿਹੜਾ ਆ ਇੱਥੇ ਵਰਤੋਂ ਕੀਤੀ ਗਈ। ਉਸ ਤੋਂ ਬਾਅਦ 2 ਇੰਚ ਮੋਰਟਰ, ਉਸ ਤੋਂ ਬਾਅਦ ਜਿਹੜੀਆਂ ਨੇ ਵੱਡੀਆਂ ਤੋਪਾਂ ਦਾ ਵੀ ਇਸਤੇਮਾਲ ਕੀਤਾ ਗਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਉੱਤੇ। ਸਿੱਖ ਰੈਫਰੈਂਸ ਲਾਇਬ੍ਰੇਰੀ, ਇਹ ਬਹੁਮੁੱਲਾ ਖਜ਼ਾਨਾ ਸਿੱਖਾਂ ਦਾ ਜਿਹੜਾ ਲੁੱਟ ਲਿਆ ਗਿਆ ਤੇ ਇਹਦੇ ਵਿੱਚ ਹੁਣ ਆਪਣੇ ਤਰੀਕੇ ਨਾਲ ਸੋਧਾਂ ਕਰ ਕਰਕੇ ਤੇ ਆਪਣੇ ਜਿਹੜੇ ਵਿਕੇ ਹੋਏ ਲਿਖਾਰੀ ਨੇ ਉਹਨਾਂ ਰਾਹੀਂ ਕੌਮ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਇਹ ਜਿਹੜਾ ਸਿੰਘ ਆ, ਇਹਨੇ ਆਪਣੀਆਂ ਬੱਚੀਆਂ ਦੇ ਨਾਲ ਜਿਹੜਾ ਆ ਬਰੂਦ ਬੰਨ੍ਹ ਕੇ ਟੈਂਕਾਂ ਨੂੰ ਤਬਾਹ ਕੀਤਾ ਸੀ। ਮੈਂ ਕਹਿਣਾ ਕਿ ਇਹ ਜਿਹੀਆਂ ਪ੍ਰਦਰਸ਼ਨੀਆਂ ਜਿਹੜੀਆਂ ਨੇ, ਜਿਹੜੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਨਾਲ ਹੋਇਆ ਕੀ ਆ, ਉਹ ਬੇਖੌਫ ਸ਼ਸਤਰ ਲੈ ਕੇ ਸਿੰਘ ਜਿਹੜੇ ਆ ਉਹ ਬੈਠੇ ਹੋਏ ਆ, ਇਹ ਬੇਖੌਫ ਨੇ। ਇੱਧਰ ਦੇਖੋ, ਇਹ ਸਿੰਘ ਜਿਹੜਾ ਆ, ਇਹ ਢਾਡੀ ਹੈ, ਇਹ ਹੈਗਾ ਜੀ, ਇਹ ਵੀ ਤੁਹਾਨੂੰ ਦੱਸਦਾ, ਇਹ ਸਿੰਘ ਚੜ੍ਹਦੀ ਕਲਾ 'ਚ। ਸੋ ਮੈਂ ਸਬਰ ਸਿਦਕ ਦੀ ਨੀਵੀਂ ਆਵਾਜ਼ ਦੇ ਕੇ ਅਸੀਂ ਲੱਗੇ ਸੀ ਬਹੁਤ ਸਮਝਾਣ ਮਾਏ। ਐ ਪਰ ਬੋਲਾ ਹੈ ਤਖਤ ਜੋ ਸਮਝਦਾ ਹੈ ਕੇਵਲ ਤੇਗਾਂ ਦੀ ਤਿੱਖੀ ਜ਼ੁਬਾਨ ਮਾਏ। ਦਿੱਲੀ ਦੇ ਤਖਤ ਨੂੰ ਕਹਿ ਰਹੇ ਨੇ ਕਿ ਉਹ ਬੋਲਾ ਆ, ਉਹ ਸ਼ਸਤਰ ਦੀ ਆਵਾਜ਼ ਸੁਣਦਾ ਹੈ। ਮੈਂ ਬਹੁਤ ਵਾਰੀ ਕਿਹਾ ਕਿ ਆਜ਼ਾਦੀ ਬੈਰਲ ਚੋਂ ਨਿਕਲਦੀ ਹੈ। ਸ੍ਰੀ ਦਰਬਾਰ ਸਾਹਿਬ ਕੰਪਲੈਕਸ ਸੰਗਤਾਂ ਕੈਦ ਕੀਤੀਆਂ ਗਈਆਂ ਤੇ ਰਾਤ ਨੂੰ ਸਾਰੇ ਪੰਜਾਬ 'ਚ ਕਰਫਿਊ ਲਾ ਦਿੱਤਾ ਗਿਆ। ਇਹ ਬੀਬੀ ਉਪਕਾਰ ਕੌਰ ਨੇ, ਜਿਹੜੇ ਕਿ ਸੰਧ ਦੇ ਕੋਲ ਦੇ ਸੀਗੇ, ਕਰਨਾਲ ਹਰਿਆਣੇ ਤੋਂ। ਹਰਿਆਣੇ ਦੇ ਵਿੱਚ ਇਹਨਾਂ ਦਾ ਪਿੰਡ ਸੀ। Sikh Student Federation, All India Sikh Student Federation ਇਹਨਾਂ ਦੀ ਜਥੇਬੰਦੀ ਸੀਗੀ। ਤੇ ਬੀਬੀ ਉਪਕਾਰ ਕੌਰ, ਜਿਨ੍ਹਾਂ ਦਾ ਇਸ ਮੌਜੂਦਾ ਸੰਘਰਸ਼ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਵਿੱਚ ਜਿਹੜਾ ਨਾਂ ਆ, ਉਹ ਸੁਨਹਿਰੀ ਅੱਖਰਾਂ 'ਚ ਚਮਕਦਾ ਹੈ ਤੇ ਚਮਕਦਾ ਰਹੇਗਾ।
ਅਸੀਂ ਤੁਹਾਨੂੰ ਕੈਮਰਾ, ਮੈਂ ਤੁਹਾਨੂੰ ਦੱਸਦਾ ਜਾਵਾਂਗਾ ਕਿ ਕਿਵੇਂ ਇਹ ਬਾਹਾਂ ਬੰਨ੍ਹ ਕੇ ਸਿੰਘਾਂ ਨੂੰ ਬਿਠਾਇਆ ਹੋਇਆ। ਆਪਾਂ ਥੋੜ੍ਹਾ ਜਿਹਾ ਫਾਸਟ। ਮੇਰੇ ਵੱਲੋਂ ਸਿੱਖਾਂ ਨੂੰ ਪੁਰਜ਼ੋਰ ਅਪੀਲ, ਇਹਦਾ ਮੂੰਹ ਤੋੜਵਾਂ ਜਵਾਬ ਦੇਣ, ਜੋ ਸ੍ਰੀ ਦਰਬਾਰ ਸਾਹਿਬ ਤੇ ਭਾਰਤੀ ਫੌਜ ਨੇ ਹਮਲਾ ਕੀਤਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਇਹ ਬਚਨ ਹਨ। ਮੈਂ ਆਪਣੀ ਕੌਮ ਨੂੰ ਅੱਜ ਬੇਸ਼ੱਕ ਇੱਥੇ ਸੀ, ਇਹਨਾਂ ਯੋਧਿਆਂ ਨੇ ਪ੍ਰਦਰਸ਼ਨੀ ਲਾਈ ਆ, ਮੈਂ ਆਪਣੀ ਕੌਮ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਦਿੱਲੀ ਦੇ ਸੰਵਿਧਾਨ, ਦਿੱਲੀ ਦੇ ਦੁਨਿਆਵੀ ਤਖਤ ਵੱਲ ਨੂੰ ਮੂੰਹ ਕਰੋਗੇ ਤੇ ਤੁਹਾਡੀ ਕੰਡ ਅਕਾਲ ਤਖਤ ਸਾਹਿਬ ਵੱਲ ਨੂੰ ਹੋ ਜਾਊਗੀ। ਸਮਝੋ, ਪਛਾਣੋ, ਅਕਾਲ ਦਾ ਤਖਤ ਛੇਵੇਂ ਸਤਿਗੁਰਾਂ ਨੇ ਆਪਣੇ ਹੱਥੀਂ ਬਣਾਇਆ ਤੇ ਉੱਥੋਂ ਇਹ ਆਵਾਜ਼ ਦਿੱਤੀ, ਸੋਹਣੇ ਘੋੜੇ, ਸੋਹਣੇ ਸ਼ਸਤਰ ਤੇ ਗੱਭਰੂ ਇੱਥੇ ਆਉਣ। ਸੰਤਾਂ ਨੇ ਵੀ ਸੋਹਣੇ ਗੱਭਰੂ, ਸ਼ਸਤਰ ਤੇ ਇਹਨਾਂ ਚੀਜ਼ਾਂ ਦੀ ਮੰਗ ਕੀਤੀ, ਦੁਹਰਾਇਆ ਸੱਚੇ ਪਾਤਸ਼ਾਹ ਦਾ ਬਚਨ ਤੇ ਸਿੰਘ ਉੱਥੇ ਆਏ ਵੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਿੰਦ ਹਕੂਮਤ ਆਪਣੇ ਕਰਿੰਦਿਆਂ ਰਾਹੀਂ ਇਹ ਗੱਲ ਸਿਰਜਣਾ ਚਾਹੁੰਦੀ ਆ ਕਿ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ, ਉਹਨਾਂ ਨੇ ਦਰਬਾਰ ਸਾਹਿਬ ਦੀ ਪਵਿੱਤਰਤਾ ਭੰਗ ਕੀਤੀ ਆ ਉੱਥੇ ਅਸਲਾ ਲਿਜਾ ਕੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਪੂਰੀ ਸਿੱਖ ਕੌਮ ਦਾ ਜਿਹੜਾ ਜਨਮ ਹੈ, ਜਿਹੜੇ ਪ੍ਰਗਟ ਹੋਏ ਆ, ਉਹ ਖੰਡੇ ਦੀ ਧਾਰ ਚੋਂ ਹੋਏ ਆ। ਸੋ ਅਸਲਾ ਜਿਹੜਾ ਹੈ, ਜਿਹੜਾ ਸ਼ਸਤਰ ਹੈ, ਉਹਨੂੰ ਪੀਰ ਕਿਹਾ ਗੁਰੂ ਸਾਹਿਬ ਨੇ, ਤੇ ਉਹਦਾ ਤੇ ਸਾਡਾ ਰਿਸ਼ਤਾ ਐਵੇਂ ਹੀ ਆ, ਸਾਡਾ ਇੱਕ ਅੰਗ ਹੈ, ਅੰਗ ਕਦੇ ਵੱਢਿਆ ਨਹੀਂ ਜਾਂਦਾ, ਅੰਗ ਕਦੇ ਸੁੱਟਿਆ ਨਹੀਂ ਜਾਂਦਾ। ਸੋ ਸ਼ਸਤਰ ਧਾਰੀ ਹੀ ਖਾਲਸਾ ਰਹੂਗਾ ਤੇ ਸਦਾ ਮਜ਼ਲੂਮਾਂ ਦੀ ਢਾਲ ਬਣ ਕੇ ਰਹੂਗਾ ਤੇ ਜ਼ਾਲਮ ਨੂੰ ਟੱਕਰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।